ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ, ਦਹੇਜ ਦਾ ਸਮਾਨ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਕਦੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਸ ਨਾਲ ਨੂੰਹ ਤੇ ਧੀ ਦਾ ਰਿਸ਼ਤਾ ਵਿਗੜ ਜਾਵੇ। ਕਿੰਦਰ ਨੂੰ ਅਜੀਤ ਨੇ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਵਿੱਚ ਵੇਖਿਆ ਸੀ। ਕਿੰਦਰ ਅਜੀਤ ਦੀ ਮਾਸੀ ਦੇ ਮੁੰਡੇ ਦੀ ਚਚੇਰੀ ਸਾਲੀ ਸੀ। ਅਜੀਤ ਨੂੰ ਕਿੰਦਰ ਬਹੁਤ ਪਸੰਦ ਆਈ ਸੀ। ਉਹ ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਮੈਂ ਸਿਰਫ ਕਿੰਦਰ ਨਾਲ ਹੀ ਵਿਆਹ ਕਰਵਾਵਾਂਗਾ। ਅਜੀਤ ਦੀ ਮਾਂ ਨੂੰ ਆਪਣੇ ਪੁੱਤ ਦੀ ਜਿੱਦ ਅੱਗੇ ਝੁਕਣਾ ਪਿਆ। ਉਹ ਕਿੰਦਰ ਦੇ ਘਰ ਉਸ ਦਾ ਰਿਸ਼ਤਾ ਮੰਗਣ ਚਲੀ ਗਈ। ਕਿੰਦਰ ਵਿੱਚ ਕੋਈ ਵੀ ਕਮੀ ਨਹੀਂ ਸੀ। ਉਹ ਪੜ੍ਹੀ ਲਿਖੀ ਸੀ ਤੇ ਮਿਹਨਤੀ ਲੜਕੀ ਸੀ। ਪਰੰਤੂ ਅਜੀਤ ਦੀ ਮਾਂ ਨੂੰ ਲੱਗਦਾ ਸੀ ਕਿ ਮੇਰੇ ਪੁੱਤਰ ਲਈ ਤਾਂ ਕਿਸੇ ਵੱਖਰੀ ਲੜਕੀ ਦਾ ਰਿਸ਼ਤਾ ਆਵੇ, ਕਿਉਂਕਿ ਮੇਰਾ ਪੁੱਤਰ ਅਫਸਰ ਲੱਗਿਆ ਹੋਇਆ ਹੈ। ਉਸ ਦੀ ਤਨਖਾਹ ਵੀ ਬਹੁਤ ਜ਼ਿਆਦਾ ਹੈ। ਅਜੀਤ ਦੀ ਮਾਂ ਸੋਚਦੀ ਸੀ ਕਿ ਮੇਰਾ ਅਜੀਤ ਮੇਰੇ ਖਾਨਦਾਨ ਦਾ ਇਕਲੌਤਾ ਵਾਰਸ ਹੈ। ਅਜੀਤ ਦੀ ਮਾਂ ਨੇ ਗੱਲਾਂ-ਗੱਲਾਂ ਵਿੱਚ ਆਖ ਹੀ ਦਿੱਤਾ ਕਿ ਮੇਰੇ ਪੁੱਤਰ ਨੂੰ ਤਾਂ ਵੱਡੇ-ਵੱਡੇ ਘਰਾਂ ਵਿੱਚੋਂ ਰਿਸ਼ਤੇ ਆ ਰਹੇ ਹਨ, ਪਰ ਮੇਰਾ ਪੁੱਤਰ ਕਹਿੰਦਾ ਹੈ ਕਿ ਮੈਂ ਸਿਰਫ ਕਿੰਦਰ ਨਾਲ ਹੀ ਵਿਆਹ ਕਰਵਾਉਣਾ ਹੈ। ਮੇਰੇ ਪੁੱਤ ਦੀ ਜਿੱਦ ਕਰਕੇ ਮੈਨੂੰ ਉਸ ਦਾ ਰਿਸ਼ਤਾ ਕਿੰਦਰ ਨਾਲ ਕਰਨਾ ਪੈ ਰਿਹਾ ਹੈ। ਗੱਲਾਂ ਕਰਦੇ-ਕਰਦੇ ਅਜੀਤ ਦੀ ਮਾਂ ਨੇ ਕਿੰਦਰ ਦੇ ਮਾਤਾ-ਪਿਤਾ ਨੂੰ ਚੰਗਾ ਦਹੇਜ ਦੇਣ ਲਈ ਵੀ ਕਹਿ ਦਿੱਤਾ। ਭਾਵੇਂ ਕਿ ਕਿੰਦਰ ਦੇ ਮਾਤਾ-ਪਿਤਾ ਆਪਣੀ ਹੈਸੀਅਤ ਮੁਤਾਬਕ ਉਸ ਨੂੰ ਹਰ ਚੀਜ਼ ਦੇਣਾ ਚਾਹੁੰਦੇ ਸੀ, ਪਰ ਹੁਣ ਤਾਂ ਅਜੀਤ ਦੀ ਮਾਂ ਨੇ ਸਿੱਧਾ ਹੀ ਕਹਿ ਦਿੱਤਾ ਸੀ, ਤਾਂ ਕਰਕੇ ਉਹਨਾਂ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਕਿੰਦਰ ਨੂੰ ਦਾਜ ਦੇ ਦਿੱਤਾ। ਕਿੰਦਰ ਵਿਦਾ ਹੋ ਕੇ ਆਪਣੇ ਸਹੁਰੇ ਘਰ ਜਾ ਚੁੱਕੀ ਸੀ। ਸਹੁਰੇ ਘਰ ਦਾ ਮਾਹੌਲ ਬਹੁਤ ਵਧੀਆ ਸੀ। ਸਹੁਰੇ ਪਰਿਵਾਰ ਵਿੱਚ ਅਜੀਤ, ਉਸ ਦੀ ਮੰਮੀ ਅਤੇ ਅਜੀਤ ਦੀ ਛੋਟੀ ਭੈਣ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਅਜੀਤ ਦੀ ਮਾਂ ਆਪਣੀ ਧੀ ਲਈ ਵਧੀਆ ਵਰ ਲੱਭਣ ਵਿੱਚ ਲੱਗੀ ਹੋਈ ਸੀ। ਕਿੰਦਰ ਕਹਿਣ ਲੱਗੀ ਕਿ ਮੰਮੀ ਜੀ, ਹੁਣੇ-ਹੁਣੇ ਮੇਰਾ ਵਿਆਹ ਹੋਇਆ ਹੈ। ਮੈਂ ਕੁਝ ਟਾਈਮ ਆਪਣੀ ਨਣਦ ਨਾਲ ਰਹਿਣਾ ਚਾਹੁੰਦੀ ਹਾਂ। ਕਿੰਦਰ ਦੀ ਸੱਸ ਕਹਿਣ ਲੱਗੀ ਕਿ ਨਹੀਂ, ਕੁੜੀਆਂ ਦਾ ਵਿਆਹ ਟਾਈਮ ਸਿਰ ਹੋ ਜਾਣਾ ਚੰਗੀ ਗੱਲ ਹੈ। ਪ੍ਰੀਤ ਦਾ ਵਿਆਹ ਕੁਝ ਟਾਈਮ ਰੁਕ ਕੇ ਕਰ ਦਿਓ। ਕਿੰਦਰ ਦੀ ਸੱਸ ਨੇ ਪ੍ਰੀਤ ਲਈ ਵਰ ਲੱਭ ਲਿਆ। ਉਸ ਦਾ ਵਿਆਹ ਤਕਰੀਬਨ ਪੱਕਾ ਹੋ ਗਿਆ।
ਕਿੰਦਰ ਦੀ ਸੱਸ ਕਹਿਣ ਲੱਗੀ, "ਮੈਂ ਤਾਂ ਪ੍ਰੀਤ ਦਾ ਵਿਆਹ ਅਜੀਤ ਨਾਲੋਂ ਪਹਿਲਾਂ ਕਰਨਾ ਚਾਹੁੰਦੀ ਸੀ, ਪਰ ਉਦੋਂ ਕੋਈ ਢੰਗ ਦਾ ਘਰ ਹੀ ਨਾ ਮਿਲਿਆ। ਦੂਜਾ ਅਜੀਤ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਤੇਰਾ ਰਿਸ਼ਤਾ ਲੈਣ ਵਿੱਚ ਦੇਰੀ ਕਰ ਦਿੱਤੀ ਤਾਂ ਤੇਰੇ ਮਾਪੇ ਤੇਰਾ ਵਿਆਹ ਕਿਤੇ ਹੋਰ ਨਾ ਕਰ ਦੇਣ। ਇਸ ਲਈ ਮੈਨੂੰ ਅਜੀਤ ਦਾ ਵਿਆਹ ਪਹਿਲਾਂ ਕਰਨਾ ਪਿਆ। ਹੁਣ ਮੈਂ ਪ੍ਰੀਤ ਦਾ ਵਿਆਹ ਕਰਕੇ ਆਪਣੀ ਇਸ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦੀ ਹਾਂ।" ਕਿੰਦਰ ਦੇ ਵਿਆਹ ਵਿੱਚ ਉਸ ਦੇ ਮਾਤਾ-ਪਿਤਾ ਨੇ ਜੋ ਗਹਿਣੇ ਅਤੇ ਕੱਪੜੇ ਉਸ ਨੂੰ ਦਿੱਤੇ ਸੀ, ਉਹ ਸਭ ਉਸ ਤਰ੍ਹਾਂ ਹੀ ਪਿਆ ਸੀ। ਕਿੰਦਰ ਦੀ ਸੱਸ ਨੇ ਉਸ ਤੋਂ ਸਾਰੇ ਗਹਿਣੇ ਫੜ ਕੇ ਰੱਖ ਲਏ ਸੀ। ਕੁਝ ਹਲਕੇ ਗਹਿਣੇ ਹੀ ਉਸ ਨੂੰ ਪਹਿਨਣ ਲਈ ਦਿੱਤੇ ਸੀ। ਕੱਪੜਿਆਂ ਵਾਲਾ ਇੱਕ ਅਟੈਚੀ ਕਿੰਦਰ ਦੇ ਕਮਰੇ ਵਿੱਚ ਸੀ, ਬਾਕੀ ਸਾਰਾ ਸਮਾਨ ਉਸ ਦੀ ਸੱਸ ਨੇ ਅਲੱਗ ਕਮਰੇ ਵਿੱਚ ਰਖਵਾ ਕੇ ਜਿੰਦਾ ਲਾ ਦਿੱਤਾ ਸੀ। ਉਸ ਕਮਰੇ ਦੀ ਚਾਬੀ ਕਿੰਦਰ ਦੀ ਸੱਸ ਆਪਣੇ ਕੋਲ ਰੱਖਦੀ ਸੀ। ਅਜੀਤ ਦੇ ਕਮਰੇ ਵਿੱਚ ਜੋ ਏਸੀ ਲੱਗਿਆ ਹੋਇਆ ਸੀ, ਉਹ ਪੁਰਾਣਾ ਸੀ। ਇੱਕ ਦਿਨ ਕਿੰਦਰ ਨੇ ਅਜੀਤ ਨੂੰ ਕਿਹਾ ਕਿ ਮੇਰੇ ਮਾਤਾ-ਪਿਤਾ ਨੇ ਮੈਨੂੰ ਨਵਾਂ ਏਸੀ ਦਿੱਤਾ ਹੈ, ਤੁਸੀਂ ਆਪਣੇ ਕਮਰੇ ਵਿੱਚੋਂ ਪੁਰਾਣਾ ਏਸੀ ਹਟਾ ਕੇ ਉਸ ਦੀ ਥਾਂ ਨਵਾਂ ਏਸੀ ਲਗਵਾ ਲਓ। ਕਿੰਦਰ ਅਜੀਤ ਨੂੰ ਕਹਿਣ ਲੱਗੀ ਕਿ ਮੰਮੀ ਜੀ ਨੂੰ ਕਹਿ ਦਿਓ ਉਸ ਕਮਰੇ ਦੀ ਚਾਬੀ ਦੇ ਦੇਣ, ਮੈਨੂੰ ਕੁਝ ਸਮਾਨ ਚਾਹੀਦਾ ਹੈ, ਮੈਂ ਉਹ ਲੈ ਲਵਾਂਗੀ। ਜਦੋਂ ਅਜੀਤ ਨੇ ਆਪਣੇ ਕਮਰੇ ਵਿੱਚ ਨਵਾਂ ਏਸੀ ਫਿੱਟ ਕਰਨ ਲਈ ਮਕੈਨਿਕ ਭੇਜਿਆ ਤਾਂ ਅਜੀਤ ਦੀ ਮਾਂ ਨੇ ਉਸ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਹਾਲੇ ਕਿਸੇ ਵੀ ਕਮਰੇ ਵਿੱਚ ਏਸੀ ਲਾਉਣ ਦੀ ਲੋੜ ਨਹੀਂ ਹੈ, ਸਾਰੇ ਕਮਰਿਆਂ ਵਿੱਚ ਪਹਿਲਾਂ ਹੀ ਏਸੀ ਲੱਗੇ ਹੋਏ ਹਨ। ਕਿੰਦਰ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਸਾਡੇ ਕਮਰੇ ਦਾ ਏਸੀ ਬਦਲਣ ਵਾਲਾ ਹੈ, ਉਹ ਬਹੁਤ ਪੁਰਾਣਾ ਹੋ ਚੁੱਕਿਆ ਹੈ, ਇਸ ਲਈ ਕੂਲਿੰਗ ਨਹੀਂ ਕਰਦਾ। ਪਰੰਤੂ ਕਿੰਦਰ ਦੀ ਸੱਸ ਨੇ ਨਵਾਂ ਏਸੀ ਲਾਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਕਿੰਦਰ ਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਉਸਨੇ ਜ਼ਿਆਦਾ ਬੋਲਣਾ ਠੀਕ ਨਾ ਸਮਝਿਆ, ਇਸ ਲਈ ਉਹ ਚੁੱਪ ਕਰ ਗਈ। ਸ਼ਾਮ ਨੂੰ ਜਦੋਂ ਅਜੀਤ ਨੇ ਆਪਣੀ ਮੰਮੀ ਤੋਂ ਪੁੱਛਿਆ ਕਿ ਮੰਮੀ, ਤੁਸੀਂ ਸਾਡੇ ਕਮਰੇ ਦਾ ਏਸੀ ਕਿਉਂ ਨਹੀਂ ਬਦਲਣ ਦਿੱਤਾ, ਤਾਂ ਉਸ ਦੀ ਮੰਮੀ ਕਹਿਣ ਲੱਗੀ ਕਿ ਤੁਹਾਡੇ ਕਮਰੇ ਦਾ ਏਸੀ ਹਾਲੇ ਜ਼ਿਆਦਾ ਪੁਰਾਣਾ ਨਹੀਂ ਹੋਇਆ। ਜੇਕਰ ਘਰ ਵਿੱਚ ਨਵਾਂ ਏਸੀ ਆ ਗਿਆ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਪੁਰਾਣਾ ਬਦਲ ਦੇਈਏ। ਅਜੀਤ ਨੇ ਵੀ ਸੋਚਿਆ, ਚਲੋ ਕੋਈ ਗੱਲ ਨਹੀਂ, ਇਸ ਸਾਲ ਪੁਰਾਣੇ ਏਸੀ ਨਾਲ ਕੰਮ ਚਲਾ ਲਵਾਂਗੇ। ਕਿੰਦਰ ਨੇ ਆਪਣੇ ਸਮਾਨ ਵਿੱਚੋਂ ਚਾਹ ਵਾਲਾ ਨਵਾਂ ਸੈੱਟ ਕੱਢ ਕੇ ਇਸਤੇਮਾਲ ਕਰ ਲਿਆ। ਕਿੰਦਰ ਦੀ ਸੱਸ ਨੇ ਉਹ ਸੈੱਟ ਵੇਖ ਕੇ ਕਿੰਦਰ ਨਾਲ ਬਹੁਤ ਝਗੜਾ ਕੀਤਾ। ਉਹ ਕਹਿਣ ਲੱਗੀ ਕਿ ਘਰ ਵਿੱਚ ਭਾਂਡਿਆਂ ਦੀ ਕੋਈ ਕਮੀ ਨਹੀਂ ਹੈ।
ਜਿਹੜਾ ਤੂੰ ਨਵਾਂ ਸੈੱਟ ਕੱਢ ਕੇ ਲਾ ਲਿਆ ਹੈ।" ਕਿੰਦਰ ਕਹਿਣ ਲੱਗੀ, "ਮੰਮੀ ਜੀ, ਇਹ ਸਭ ਚੀਜ਼ਾਂ ਵਰਤਣ ਲਈ ਹੀ ਹਨ। ਇਹਨਾਂ ਦਾ ਰੱਖ ਕੇ ਕੀ ਕਰਨਾ ਹੈ? ਦਿਨੋਂ-ਦਿਨ ਡਿਜ਼ਾਈਨ ਬਦਲ ਜਾਂਦੇ ਹਨ।" ਕਿੰਦਰ ਦੀ ਸੱਸ ਗੁੱਸੇ ਨਾਲ ਲਾਲ-ਪੀਲੀ ਹੁੰਦੀ ਹੋਈ ਕਹਿਣ ਲੱਗੀ ਕਿ ਘਰ ਵਿੱਚ ਹਰ ਇੱਕ ਚੀਜ਼ ਹੈ, ਇਸ ਲਈ ਦੂਹਰੀਆਂ-ਦੂਹਰੀਆਂ ਚੀਜ਼ਾਂ ਲਾਉਣ ਦੀ ਕੋਈ ਲੋੜ ਨਹੀਂ ਹੈ। ਜੇਕਰ ਨਵਾਂ ਸਮਾਨ ਆ ਗਿਆ ਹੈ ਤਾਂ ਇਸ ਦਾ ਇਹ ਮਤਲਬ ਨਹੀਂ ਹੈ ਕਿ ਪੁਰਾਣਾ ਸੁੱਟ ਕੇ ਨਵਾਂ ਵਰਤਣ ਲੱਗ ਜਾਈਏ। ਕਿੰਦਰ ਆਪਣੀ ਸੱਸ ਦਾ ਇਹ ਰੂਪ ਦੇਖ ਕੇ ਮੂੰਹ ਮਸੋਸ ਕੇ ਰਹਿ ਗਈ ਅਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਸ ਸ਼ਾਮ ਜਦੋਂ ਅਜੀਤ ਦਫ਼ਤਰ ਤੋਂ ਘਰ ਆਇਆ ਤਾਂ ਕਿੰਦਰ ਨੇ ਕਿਹਾ ਕਿ ਜਦੋਂ ਮੇਰਾ ਦਾਜ ਦਾ ਸਮਾਨ ਮੈਨੂੰ ਵਰਤਣ ਹੀ ਨਹੀਂ ਦੇਣਾ ਤਾਂ ਫਿਰ ਮੰਮੀ ਜੀ ਨੇ ਇੰਨਾ ਦਾਜ ਕਿਉਂ ਲਿਆ ਸੀ? ਅਜੀਤ ਨੂੰ ਵੀ ਇਹ ਗੱਲ ਠੀਕ ਨਾ ਲੱਗੀ। ਉਸ ਨੂੰ ਵੀ ਪਤਾ ਸੀ ਕਿ ਮੇਰੀ ਮਾਂ ਨੇ ਆਪਣੇ ਮੂੰਹੋਂ ਮੰਗ ਕੇ ਦਹੇਜ ਲਿਆ ਹੈ। ਅਜੀਤ ਆਪਣੀ ਮੰਮੀ ਨੂੰ ਕਹਿਣ ਲੱਗਾ ਕਿ ਮੰਮੀ, ਇਹ ਕੀ ਗੱਲ ਹੋਈ? ਜੇਕਰ ਤੁਸੀਂ ਕਿੰਦਰ ਦੇ ਮਾਤਾ-ਪਿਤਾ ਤੋਂ ਦਹੇਜ ਲੈ ਹੀ ਲਿਆ ਹੈ ਤਾਂ ਫਿਰ ਉਸ ਨੂੰ ਵਰਤਣ ਤੋਂ ਕਿਉਂ ਰੋਕਦੇ ਹੋ? ਇੰਨਾ ਸਾਰਾ ਸਮਾਨ ਪਿਆ-ਪਿਆ ਖਰਾਬ ਹੋ ਜਾਵੇਗਾ। ਅਜੀਤ ਦੀ ਮਾਂ ਨੇ ਕਿਹਾ ਕਿ ਦੇਖ ਅਜੀਤ, ਮੈਂ ਗੱਲ ਨੂੰ ਜ਼ਿਆਦਾ ਨਹੀਂ ਘੁਮਾਵਾਂਗੀ। ਜਿੰਨਾ ਸਮਾਨ ਮੈਂ ਕਿੰਦਰ ਦੇ ਪੇਕਿਆਂ ਤੋਂ ਲਿਆ ਹੈ, ਮੈਂ ਵੀ ਆਪਣੀ ਬੇਟੀ ਨੂੰ ਓਨਾ ਹੀ ਸਮਾਨ ਦੇਵਾਂਗੀ। ਆਪਣੇ ਘਰ ਵਿੱਚ ਜਦੋਂ ਪਹਿਲਾਂ ਹੀ ਸਭ ਕੁਝ ਹੈ ਤਾਂ ਫਿਰ ਹੋਰ ਚੀਜ਼ਾਂ ਖਰਾਬ ਕਰਨ ਦਾ ਕੀ ਫਾਇਦਾ? 2 ਮਹੀਨੇ ਬਾਅਦ ਤੇਰੀ ਭੈਣ ਦਾ ਵਿਆਹ ਹੈ, ਫਿਰ ਸਾਨੂੰ ਸਾਰਾ ਸਮਾਨ ਨਵਾਂ ਖਰੀਦਣਾ ਪਵੇਗਾ। ਮੈਂ ਨਹੀਂ ਚਾਹੁੰਦੀ ਕਿ ਫਾਲਤੂ ਦੇ ਪੈਸੇ ਖਰਚ ਹੋਣ। ਉਹ ਸਾਰਾ ਸਮਾਨ ਮੈਂ ਪ੍ਰੀਤ ਨੂੰ ਦੇ ਦੇਵਾਂਗੀ। ਵੈਸੇ ਵੀ ਇਹ ਘਰ ਤੇਰਾ ਹੀ ਹੈ, ਇਸ ਲਈ ਮੈਂ ਹੀ ਕਿੰਦਰ ਨੂੰ ਉਸ ਦਾ ਲਿਆਂਦਾ ਸਮਾਨ ਵਰਤਣ ਨਹੀਂ ਦਿੰਦੀ। ਕਿੰਦਰ ਆਪਣੀ ਸੱਸ ਦੀਆਂ ਇਹ ਗੱਲਾਂ ਸੁਣ ਕੇ ਇੱਕਦਮ ਹੈਰਾਨ ਰਹਿ ਗਈ। ਅਜੀਤ ਨੂੰ ਵੀ ਥੋੜ੍ਹਾ ਗੁੱਸਾ ਆਇਆ। ਉਹ ਕਹਿਣ ਲੱਗਿਆ, "ਮੰਮੀ, ਮੈਂ ਕਦੋਂ ਕਿਹਾ ਕਿ ਮੈਂ ਪ੍ਰੀਤ ਨੂੰ ਵਿਆਹ ਮੌਕੇ ਕੋਈ ਸਮਾਨ ਨਹੀਂ ਦੇਵਾਂਗਾ? ਇਹ ਕੀ ਗੱਲ ਹੋਈ? ਮੁੰਡੇ ਦੇ ਸਹੁਰਿਆਂ ਤੋਂ ਆਇਆ ਦਹੇਜ ਕੁੜੀ ਦੇ ਸਹੁਰਿਆਂ ਨੂੰ ਦੇ ਦਿੱਤਾ ਜਾਵੇ। ਮੈਂ ਆਪਣੀ ਭੈਣ ਦੇ ਵਿਆਹ ਵਿੱਚ ਕੋਈ ਕਮੀ ਨਹੀਂ ਛੱਡਾਂਗਾ।" ਅਜੀਤ ਦੀ ਮਾਂ ਕਹਿਣ ਲੱਗੀ ਕਿ ਮੈਂ ਨਹੀਂ ਚਾਹੁੰਦੀ ਕਿ ਘਰ ਵਿੱਚ ਪਏ ਹੋਏ ਸਮਾਨ ਨੂੰ ਛੱਡ ਕੇ ਨਵੇਂ ਸਮਾਨ 'ਤੇ ਪੈਸਾ ਖਰਚ ਕਰੀਏ। ਫਿਰ ਕਿੰਦਰ ਕਹਿਣ ਲੱਗੀ ਕਿ ਮੰਮੀ ਜੀ, ਤੁਸੀਂ ਨਹੀਂ ਜਾਣਦੇ ਕਿ ਤੁਹਾਡੇ ਦਹੇਜ ਲੈਣ ਦੇ ਚੱਕਰ ਵਿੱਚ ਮੇਰੇ ਮਾਤਾ-ਪਿਤਾ ਕਿੰਨੇ ਦੁਖੀ ਹੋਏ ਸੀ। ਉਹਨਾਂ ਨੇ ਕਿੰਨੀਆਂ ਮੁਸ਼ਕਲਾਂ ਨਾਲ ਇਹ ਸਾਰਾ ਸਮਾਨ ਮੈਨੂੰ ਦਿੱਤਾ ਸੀ। ਹੁਣ ਤੁਸੀਂ ਇਹ ਚਾਹੁੰਦੇ ਹੋ ਕਿ ਤੁਸੀਂ ਇਹ ਸਮਾਨ ਪ੍ਰੀਤ ਨੂੰ ਦੇ ਦਿਓ।
ਮੇਰੇ ਮਾਤਾ-ਪਿਤਾ ਨੇ ਬਹੁਤ ਮੁਸ਼ਕਲਾਂ ਨਾਲ ਇਹ ਸਮਾਨ ਮੈਨੂੰ ਦਿੱਤਾ ਹੈ। ਇਸ ਵਿੱਚ ਮੇਰੀ ਪਸੰਦ ਦਾ ਸਭ ਕੁਝ ਹੈ। ਪਰ ਕੀ ਮੈਂ ਇਸ ਨੂੰ ਇਸਤੇਮਾਲ ਹੀ ਨਹੀਂ ਕਰ ਸਕਦੀ? ਇਹ ਤਾਂ ਪ੍ਰੀਤ ਨਾਲ ਵੀ ਨਾਇਨਸਾਫ਼ੀ ਹੋਵੇਗੀ। ਪ੍ਰੀਤ ਦਾ ਵੀ ਆਪਣਾ ਕੋਈ ਸ਼ੌਕ ਹੋਵੇਗਾ, ਉਹ ਆਪਣੀ ਪਸੰਦ ਦੀਆਂ ਚੀਜ਼ਾਂ ਖਰੀਦਣਾ ਚਾਹੁੰਦੀ ਹੋਵੇਗੀ। ਪਰ ਤੁਸੀਂ ਉਸ ਨੂੰ ਉਸ ਦੇ ਪਸੰਦ ਦਾ ਕੁਝ ਖਰੀਦਣ ਹੀ ਨਹੀਂ ਦਿੰਦੇ। ਤੁਸੀਂ ਤਾਂ ਮੇਰੇ ਗਹਿਣੇ ਅਤੇ ਕੱਪੜੇ ਉਸ ਨੂੰ ਦੇਣਾ ਚਾਹੁੰਦੇ ਹੋ। ਇਸ ਨਾਲ ਨਾ ਤਾਂ ਤੁਹਾਡੀ ਧੀ ਖੁਸ਼ ਹੋਵੇਗੀ ਤੇ ਨਾ ਹੀ ਤੁਹਾਡੀ ਨੂੰਹ, ਕਿਉਂਕਿ ਮੇਰੇ ਪਸੰਦ ਦੀਆਂ ਚੀਜ਼ਾਂ ਪ੍ਰੀਤ ਕੋਲ ਚਲੀਆਂ ਜਾਣਗੀਆਂ ਤੇ ਪ੍ਰੀਤ ਕੋਲ ਉਸ ਦੇ ਆਪਣੇ ਪਸੰਦ ਦਾ ਕੁਝ ਵੀ ਨਹੀਂ ਹੋਵੇਗਾ। ਤੁਸੀਂ ਆਪਣੇ ਪੈਸੇ ਬਚਾਉਣ ਦੇ ਚੱਕਰ ਵਿੱਚ ਸਾਡੇ ਦੋਵਾਂ ਨਨਾਣ-ਭਰਜਾਈ ਵਿੱਚ ਦਰਾੜ ਪਾ ਦਿਓਗੇ। ਮੇਰੇ ਮਨ ਵਿੱਚ ਹਮੇਸ਼ਾ ਇਹੀ ਰਹੇਗਾ ਕਿ ਮੇਰਾ ਸਮਾਨ ਮੇਰੀ ਨਣਦ ਲੈ ਗਈ ਹੈ। ਪ੍ਰੀਤ ਵੀ ਕਹਿਣ ਲੱਗੀ ਕਿ ਮੰਮੀ, ਭਾਬੀ ਸਹੀ ਕਹਿ ਰਹੀ ਹੈ। ਮੇਰੇ ਮਨ ਵਿੱਚ ਵੀ ਇਹ ਰਹੇਗਾ ਕਿ ਮੈਂ ਤਾਂ ਆਪਣੀ ਭਾਬੀ ਦਾ ਸਮਾਨ ਲੈ ਕੇ ਆਈ ਹਾਂ, ਮੇਰਾ ਆਪਣਾ ਤਾਂ ਕੋਈ ਸ਼ੌਕ ਪੂਰਾ ਹੀ ਨਹੀਂ ਹੋਇਆ। ਤੁਹਾਡੇ ਬਾਅਦ ਮੇਰਾ ਭਰਾ ਭਰਜਾਈ ਹੀ ਮੇਰੇ ਆਪਣੇ ਹੋਣਗੇ। ਇਸ ਲਈ ਮੈਂ ਨਹੀਂ ਚਾਹੁੰਦੀ ਕਿ ਛੋਟੀਆਂ-ਛੋਟੀਆਂ ਗੱਲਾਂ ਕਰਕੇ ਮੈਂ ਆਪਸੀ ਰਿਸ਼ਤੇ ਨੂੰ ਖਰਾਬ ਕਰ ਲਵਾਂ। ਤੁਸੀਂ ਮੰਮੀ ਆਪ ਸੋਚੋ, ਜੇਕਰ ਮੇਰਾ ਦਾਜ ਦਾ ਸਮਾਨ ਮੇਰੀ ਸੱਸ ਮੇਰੀ ਨਣਦ ਨੂੰ ਦੇ ਦੇਵੇ ਤਾਂ ਤੁਹਾਨੂੰ ਕਿੱਦਾਂ ਲੱਗੇਗਾ? ਇਹ ਗੱਲ ਠੀਕ ਨਹੀਂ ਹੈ ਮੰਮੀ। ਅਜੀਤ ਵੀ ਪ੍ਰੀਤ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੋਇਆ ਕਹਿਣ ਲੱਗਿਆ। ਮੰਮੀ, ਤੁਸੀਂ ਫਿਕਰ ਨਾ ਕਰੋ, ਪ੍ਰੀਤ ਨੂੰ ਜੋ ਕੁਝ ਵੀ ਚਾਹੀਦਾ ਹੈ ਮੈਂ ਸਭ ਕੁਝ ਦੇ ਦੇਵਾਂਗਾ। ਪਰਮਾਤਮਾ ਦੀ ਕਿਰਪਾ ਨਾਲ ਮੇਰੇ ਕੋਲ ਬਹੁਤ ਕੁਝ ਹੈ। ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਪਰ ਮੈਂ ਕਿੰਦਰ ਦਾ ਸਮਾਨ ਪ੍ਰੀਤ ਨੂੰ ਦੇਣ ਦੇ ਹੱਕ ਵਿੱਚ ਵੀ ਬਿਲਕੁਲ ਨਹੀਂ ਹਾਂ। ਇਸ ਨਾਲ ਮੇਰੀ ਮੇਰੇ ਸਹੁਰੇ ਘਰ ਵਿੱਚ ਬੇਇੱਜ਼ਤੀ ਹੋ ਜਾਵੇਗੀ। ਤੁਹਾਡੇ ਇਸ ਲਾਲਚ ਨਾਲ ਕਈ ਰਿਸ਼ਤੇ ਬਿਖਰ ਜਾਣਗੇ। ਆਪਣੇ ਪੁੱਤਰ ਅਤੇ ਧੀ ਦੀਆਂ ਗੱਲਾਂ ਸੁਣ ਕੇ ਕਿੰਦਰ ਦੀ ਸੱਸ ਨੂੰ ਸਮਝ ਆਇਆ ਕਿ ਸ਼ਾਇਦ ਮੇਰਾ ਫੈਸਲਾ ਗਲਤ ਹੈ। ਉਸਨੇ ਆਪਣੇ ਪੁੱਤਰ, ਨੂੰਹ ਅਤੇ ਧੀ ਤੋਂ ਮਾਫ਼ੀ ਮੰਗੀ। ਕਿੰਦਰ ਦੀ ਸੱਸ ਨੇ ਉਸ ਦਾ ਸਾਰਾ ਸਮਾਨ ਕਿੰਦਰ ਨੂੰ ਦਿੰਦੇ ਹੋਏ ਕਿਹਾ, "ਆਹ ਲੈ ਕਿੰਦਰ, ਤੇਰੇ ਗਹਿਣੇ ਤੇ ਕੱਪੜੇ ਆਪਣੇ ਕੋਲ ਰੱਖ ਅਤੇ ਜਦੋਂ ਜੀਅ ਕਰੇ ਆਪਣਾ ਸਮਾਨ ਵਰਤ ਲੈਣਾ। ਇਸ ਸਮਾਨ ਉੱਪਰ ਤੇਰਾ ਪੂਰਾ ਹੱਕ ਹੈ। ਪ੍ਰੀਤ ਨੂੰ ਆਪਾਂ ਸਭ ਕੁਝ ਉਸਦੇ ਪਸੰਦ ਦਾ ਦੇ ਦੇਵਾਂਗੇ। ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ, ਪਰ ਤੁਹਾਡੀ ਸਮਝਦਾਰੀ ਨੇ ਮੈਨੂੰ ਸਹੀ ਰਸਤਾ ਦਿਖਾ ਦਿੱਤਾ। ਮੈਂ ਆਪਣੀ ਗਲਤੀ ਦਾ ਕਰਕੇ ਆਪਣੀ ਨੂੰਹ ਤੇ ਧੀ ਵਿੱਚ ਫਰਕ ਪਵਾਉਣ ਲੱਗੀ ਸੀ।" ਕਿੰਦਰ ਤੇ ਪ੍ਰੀਤ ਬਹੁਤ ਖੁਸ਼ ਹੋਈਆਂ ਤੇ ਕਹਿਣ ਲੱਗੀਆਂ ਕਿ ਮੰਮੀ, ਸਾਡੇ ਰਿਸ਼ਤੇ ਵਿੱਚ ਕਦੇ ਵੀ ਕੋਈ ਫਰਕ ਨਹੀਂ ਪਵੇਗਾ। ਅਜੀਤ ਦੀ ਮੰਮੀ ਖੁਸ਼ੀ-ਖੁਸ਼ੀ ਆਪਣੀ ਨੂੰਹ ਤੇ ਧੀ ਨੂੰ ਆਪਣੇ ਗਲ ਨਾਲ ਲਾਉਂਦੇ ਹੋਏ ਹੱਸਣ ਲੱਗੀ। ਘਰ ਵਿੱਚ ਖੁਸ਼ੀਆਂ ਵਾਪਸ ਆ ਗਈਆਂ। ਅਜੀਤ ਅਤੇ ਕਿੰਦਰ ਪ੍ਰੀਤ ਦੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਏ।
ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵੱਸਦੇ ਰਹੋ। ਰੱਬ ਰਾਖਾ।